ਇੱਕ ਪਿੰਡ ਵਿੱਚ ਬੱਲੂ ਨਾਮ ਦਾ ਇੱਕ ਚੋਰ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਜੰਗਲ ਵਿੱਚੋਂ ਲੰਘਣ ਵਾਲੇ ਲੋਕਾਂ ਨੂੰ ਰੋਕ ਕੇ ਬਸ ਲੁੱਟਣਾ ਹੀ ਉਸ ਦਾ ਕੰਮ ਸੀ। ਚੋਰੀ ਕਰਦੇ ਸਮੇਂ ਜੇਕਰ ਕੋਈ ਉਸ ਦੇ ਖਿਲਾਫ ਹੋ ਜਾਂਦਾ ਤਾਂ ਉਹ ਉਸ ਦੀ ਜਾਨ ਲੈਣ ਤੋਂ ਵੀ ਹਿਚਕਚਾਉਂਦਾ ਨਹੀਂ ਸੀ। ਇਸ ਦੌਰਾਨ ਇੱਕ ਦਿਨ ਉਸ ਦੀ ਪਤਨੀ, ਜਿਸ ਦਾ ਨਾਮ ਸੁਨੀਤਾ ਸੀ, ਉਸ ਨੂੰ ਕਹਿੰਦੀ ਹੈ ਕਿ ਹੁਣ ਤੈਨੂੰ ਕਈ ਦਿਨਾਂ ਤੋਂ ਕੁਝ ਵੀ ਨਹੀਂ ਮਿਲਿਆ, ਤੂੰ ਕਦੋਂ ਜਾਵੇਂਗਾ? ਜਲਦੀ ਜਾ, ਰਾਹਗੀਰਾਂ ਦਾ ਸਮਾਂ ਹੋ ਗਿਆ ਹੈ, ਫਿਰ ਜੇ ਦੁਪਹਿਰ ਹੋ ਗਈ ਤਾਂ ਕੋਈ ਨਹੀਂ ਆਵੇਗਾ। ਵੈਸੇ ਵੀ ਤੈਨੂੰ ਗਏ ਨੂੰ ਤਿੰਨ ਦਿਨ ਹੋ ਗਏ ਨੇ। ਬੱਲੂ ਖਿੱਚ ਕੇ ਬੋਲਿਆ, ਜਾ ਤਾਂ ਰਿਹਾ ਹਾਂ, ਅਜੇ ਤਿੰਨ ਦਿਨ ਹੀ ਹੋਏ ਨੇ, ਤੇ ਮੇਰੀ ਚੋਰੀ ਤੋਂ ਤੇਰਾ ਕੀ ਮਤਲਬ ਹੈ? ਸਾਨੂੰ ਜਲਦੀ ਨਹੀਂ ਕਰਨੀ ਚਾਹੀਦੀ। ਪਿਛਲੀ ਵਾਰ ਲੋਕ ਮੇਰੀ ਚੋਰੀ ਬਾਰੇ ਜਾਣ ਗਏ ਸੀ ਤੇ ਉਹ ਉਸ ਰਾਸਤੇ ਤੋਂ ਆਉਣ ਤੋਂ ਡਰਨ ਲੱਗ ਗਏ ਸੀ। ਹੁਣ ਕੁਝ ਸਮੇਂ ਬਾਅਦ ਲੋਕ ਵਾਪਸ ਆਉਣਗੇ ਤੇ ਘਟਨਾ ਨੂੰ ਭੁੱਲ ਵੀ ਜਾਣਗੇ। ਇਹ ਸਾਰਾ ਕੁਝ ਦੇਖ ਕੇ ਹੀ ਚੋਰੀ ਕਰਨੀ ਪੈਂਦੀ ਹੈ, ਤਾਂ ਅੱਜ ਮੈਂ ਜ਼ਰੂਰ ਜਾਵਾਂਗਾ। ਬੱਲੂ ਦੀ ਪਤਨੀ ਉਸ ਨੂੰ ਤੋਰਨ ਲੱਗੇ ਖਾਣਾ ਖਵਾਉਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਕਿੰਨੇ ਦਿਨਾਂ ਤੋਂ ਹੀਰਿਆਂ ਦਾ ਹਾਰ ਮੰਗ ਰਹੀ ਹਾਂ, ਇਸ ਵਾਰ ਜ਼ਰੂਰ ਲੈ ਆਇਓ। ਤਾਂ ਬੱਲੂ ਆਖਦਾ ਹੈ, ਹੀਰਿਆਂ ਦਾ ਹਾਰ ਮੈਂ ਥੋੜੀ ਬਣਾਉਣਾ, ਮੈਨੂੰ ਅਜਿਹੇ ਲੋਕ ਮਿਲਣੇ ਵੀ ਤਾਂ ਚਾਹੀਦੇ ਨੇ ਜੋ ਹੀਰਿਆਂ ਦਾ ਹਾਰ ਪਹਿਨਦੇ ਹੋਣ। ਸੋ ਬੱਲੂ ਉਸ ਦਿਨ ਚੋਰੀ ਕਰਨ ਨਿਕਲ ਜਾਂਦਾ ਹੈ ਤੇ ਉਹ ਰਾਹ ਵਿੱਚ ਇੱਕ ਦਰਖਤ ਦੇ ਓਹਲੇ ਲੁਕ ਜਾਂਦਾ ਹੈ। ਉਧਰੋਂ ਇੱਕ ਆਦਮੀ ਆਪਣੀ ਬੇਟੀ ਦੇ ਵਿਆਹ ਦੇ ਲਈ ਕਿਸੇ ਤੋਂ ਪੈਸੇ ਉਧਾਰ ਲੈ ਕੇ ਆ ਰਿਹਾ ਹੁੰਦਾ ਹੈ। ਬੱਲੂ ਜੋ ਸਮੇਂ ਦੀ ਉਡੀਕ ਕਰ ਰਿਹਾ ਸੀ, ਉਸ ਆਦਮੀ ਨੂੰ ਆਉਂਦਿਆਂ ਵੇਖ ਕੇ ਉਸ ਨੂੰ ਰਾਸਤੇ ਵਿੱਚ ਰੋਕ ਲੈਂਦਾ ਹੈ ਤੇ ਕਹਿੰਦਾ ਹੈ ਕਿ ਜੋ ਵੀ ਪੈਸੇ ਤੇ ਕੀਮਤੀ ਸਮਾਨ ਤੇਰੇ ਕੋਲ ਹੈ ਮੈਨੂੰ ਦੇ ਦੇ, ਨਹੀਂ ਤਾਂ ਤੈਨੂੰ ਆਪਣੀ ਜਾਨ ਗਵਾਉਣੀ ਪਵੇਗੀ। ਉਹ ਆਦਮੀ ਡਰਿਆ ਤੇ ਬੋਲਿਆ ਕਿ ਨਹੀਂ ਨਹੀਂ, ਮੈਨੂੰ ਛੱਡ ਦਿਓ, ਮੇਰੇ ਕੋਲ ਜ਼ਿਆਦਾ ਪੈਸੇ ਨਹੀਂ, ਦੱਸੋ ਮੇਰੇ ਵਰਗੇ ਗਰੀਬ ਕੋਲ ਕੀ ਹੋਵੇਗਾ। ਇੰਨੇ ਵਿੱਚ ਹੀ ਬੱਲੂ ਨੇ ਉਸ ਨੂੰ ਉਹ ਪੈਸਿਆਂ ਵਾਲੀ ਥੈਲੀ ਲੁਕਾਉਂਦੇ ਵੇਖ ਲਿਆ ਤੇ ਗੁੱਸੇ ਵਿੱਚ ਉਸ ਨੂੰ ਕਹਿਣ ਲੱਗਾ ਕਿ ਝੂਠ ਨਾ ਬੋਲ, ਮੈਂ ਉਸ ਥੈਲੀ ਦੀ ਗੱਲ ਕਰ ਰਿਹਾ ਹਾਂ ਜੋ ਤੂੰ ਹੁਣੇ-ਹੁਣੇ ਲੁਕੋਈ ਹੈ, ਮੈਨੂੰ ਉਹ ਥੈਲੀ ਚਾਹੀਦੀ ਹੈ। ਤਾਂ ਉਹ ਆਦਮੀ ਡਰਦੇ ਮਾਰੇ ਬੋਲਿਆ ਕਿ ਮੇਰੇ ਕੋਲ ਕੁਝ ਵੀ ਨਹੀਂ। ਖਿੱਚ ਤੂੰ ਕਰਦੇ ਕਰਦੇ ਬੱਲੂ ਨੇ ਉਸ ਆਦਮੀ ਤੋਂ ਪੈਸਿਆਂ ਦੀ ਥੈਲੀ ਖੋਹ ਲਈ ਤੇ ਥੈਲੀ ਵਿੱਚ ਦੇਖ ਕੇ ਉਸ ਨੂੰ ਗੁੱਸੇ ਵਿੱਚ ਕਹਿਣ ਲੱਗਾ ਕਿ ਤੂੰ ਤਾਂ ਕਹਿੰਦਾ ਸੀ ਮੈਂ ਗਰੀਬ ਹਾਂ, ਤਾਂ ਇੰਨੇ ਪੈਸੇ ਤੇਰੇ ਕੋਲ ਕਿੱਧਰੋਂ ਆਏ? ਤੂੰ ਮੇਰਾ ਸਮਾਂ ਖਰਾਬ ਕੀਤਾ ਹੈ, ਝੂਠ ਬੋਲਿਆ ਹੈ, ਇਸ ਲਈ ਹੁਣ ਮੈਂ ਤੇਰੇ ਚਾਕੂ ਮਾਰਾਂਗਾ।
ਉਹ ਗਰੀਬ ਆਦਮੀ ਬੱਲੂ ਦੀ ਮਿੰਨਤ ਕਰਦੇ ਹੋਏ ਬੋਲਿਆ ਕਿ ਮੇਰੀ ਬੇਟੀ ਦਾ ਵਿਆਹ ਹੈ, ਇਸ ਲਈ ਗੁਆਂਢ ਦੇ ਪਿੰਡ ਤੋਂ ਜਾ ਕੇ ਮੈਂ ਕਰਜ਼ਾ ਲੈ ਕੇ ਆਇਆ ਹਾਂ। ਜੇ ਪੈਸੇ ਨਾ ਲੈ ਕੇ ਗਿਆ ਤਾਂ ਮੇਰੀ ਬੇਟੀ ਦਾ ਵਿਆਹ ਰੁਕ ਜਾਵੇਗਾ। ਇਹ ਪੈਸੇ ਮੈਨੂੰ ਦੇ ਦਿਓ, ਨਹੀਂ ਤਾਂ ਮੇਰਾ ਪਰਿਵਾਰ ਸੜਕ ਤੇ ਆ ਜਾਵੇਗਾ। ਬੱਲੂ ਡਰਾਵਾ ਦਿੰਦੇ ਹੋਏ ਬੋਲਿਆ ਕਿ ਲੱਗਦਾ ਹੈ ਤੂੰ ਆਸਾਨੀ ਨਾਲ ਨਹੀਂ ਮੰਨੇਗਾ, ਹੁਣ ਤੈਨੂੰ ਚਾਕੂ ਨਾਲ ਸਮਝਾਉਣਾ ਪਵੇਗਾ। ਬੱਲੂ ਚਾਕੂ ਕੱਢ ਕੇ ਉਸ ਨੂੰ ਡਰਾਉਂਦਾ ਹੈ ਤੇ ਉਸ ਦੇ ਡਰ ਤੋਂ ਉਹ ਵਿਅਕਤੀ ਪੈਸੇ ਬਾਰੇ ਜ਼ਿਆਦਾ ਕੁਝ ਬੋਲੇ ਬਿਨਾਂ ਉੱਥੋਂ ਚਲਾ ਜਾਂਦਾ ਹੈ। ਬੱਲੂ ਵੀ ਆਪਣੇ ਘਰ ਚਲਾ ਜਾਂਦਾ ਹੈ। ਬੱਲੂ ਨੂੰ ਘਰ ਆਉਂਦਾ ਵੇਖ ਕੇ ਉਸ ਦਾ ਪਿਤਾ ਉਸ ਨੂੰ ਥੈਲੀ ਬਾਰੇ ਪੁੱਛਦਾ ਹੈ। ਬੱਲੂ ਸਾਰੀ ਕਹਾਣੀ ਦੱਸ ਦਿੰਦਾ ਹੈ ਕਿ ਕਿਵੇਂ ਅੱਜ ਉਸਨੇ ਇੱਕ ਵਿਅਕਤੀ ਨੂੰ ਲੁੱਟ ਲਿਆ। ਇਹ ਸਭ ਆਪਣੇ ਪਿਤਾ ਨੂੰ ਉਹ ਇਸ ਲਈ ਦੱਸਦਾ ਹੈ ਕਿਉਂਕਿ ਉਸ ਦਾ ਪਿਤਾ ਵੀ ਇਹੀ ਕੰਮ ਕਰਦਾ ਸੀ, ਪਰ ਹੁਣ ਕੁਝ ਸਮੇਂ ਤੋਂ ਪਛਤਾਵੇ ਕਾਰਨ ਉਹ ਇਹ ਕੰਮ ਛੱਡ ਚੁੱਕਿਆ ਸੀ। ਇਸ ਲਈ ਬੱਲੂ ਨੂੰ ਸਮਝਾਉਂਦੇ ਹੋਏ ਕਹਿੰਦਾ ਹੈ ਕਿ ਇਹ ਤਾਂ ਬੁਰੀ ਗੱਲ ਹੈ, ਤੂੰ ਲੋਕਾਂ ਨੂੰ ਪਰੇਸ਼ਾਨ ਕਿਉਂ ਕਰਦਾ ਹੈ? ਕਿਸੇ ਦੀ ਬੇਟੀ ਦੇ ਵਿਆਹ ਦੇ ਪੈਸਿਆਂ ਨੂੰ ਤੂੰ ਚੋਰੀ ਕਰ ਲਿਆਇਆ ਹੈ। ਤਾਂ ਬੱਲੂ ਕਹਿੰਦਾ ਹੈ ਕਿ ਜਦੋਂ ਤੁਸੀਂ ਮੈਨੂੰ ਇਹ ਸਿੱਖਿਆ ਦਿੱਤੀ ਸੀ ਉਦੋਂ ਇਹ ਬੁਰੀ ਗੱਲ ਨਹੀਂ ਸੀ? ਜਦੋਂ ਤੁਸੀਂ ਚੋਰੀ ਕਰਦੇ ਸੀ ਤਾਂ ਕੀ ਤੁਸੀਂ ਦੋਸ਼ੀ ਮਹਿਸੂਸ ਨਹੀਂ ਕਰਦੇ ਸੀ? ਹੁਣ ਤੁਸੀਂ ਮੈਨੂੰ ਸਬਕ ਸਿਖਾਉਣ ਆਏ ਹੋ, ਜਾਓ ਆਪਣਾ ਕੰਮ ਕਰੋ। ਤਾਂ ਉਸ ਦਾ ਬਾਪ ਬੋਲਿਆ ਕਿ ਮੈਨੂੰ ਇਸ ਗੱਲ ਦਾ ਪਛਤਾਵਾ ਹੋਇਆ, ਇਸ ਲਈ ਤਾਂ ਇਹ ਕੰਮ ਬੰਦ ਕਰ ਦਿੱਤਾ। ਹੁਣ ਮੈਂ ਚਾਹੁੰਦਾ ਹਾਂ ਕਿ ਤੂੰ ਵੀ ਇਸ ਪਾਪ ਵਾਲੇ ਕੰਮ ਨੂੰ ਬੰਦ ਕਰ ਦੇ। ਤੇਰੇ ਕੋਲ ਜੋ ਵੀ ਹੈ ਉਸ ਨਾਲ ਤੂੰ ਜ਼ਮੀਨ ਤੇ ਖੇਤ ਲੈ ਸਕਦਾ ਹੈ। ਤੂੰ ਇੰਨਾ ਲਾਲਚੀ ਕਿਉਂ ਹੈ? ਚਲੋ ਮੈਂ ਜੋ ਕਹਿਣਾ ਸੀ ਕਹਿ ਦਿੱਤਾ, ਬਾਕੀ ਤੇਰੀ ਮਰਜ਼ੀ। ਬੱਲੂ ਹੰਕਾਰ ਵਿੱਚ ਬੋਲਿਆ ਕਿ ਇਹ ਸਾਰੀਆਂ ਗੱਲਾਂ ਸੁਣਨ ਲਈ ਮੇਰੇ ਕੋਲ ਸਮਾਂ ਨਹੀਂ ਹੈ, ਮੈਂ ਜਾ ਰਿਹਾ ਹਾਂ। ਘਰ ਅੰਦਰ ਜਾ ਕੇ ਬੱਲੂ ਬੋਲਦਾ ਹੈ, ਸੁਣ ਸੁਨੀਤਾ, ਇਹ ਦੇਖ, ਇਸ ਥੈਲੀ ਵਿੱਚ ਬਹੁਤ ਪੈਸੇ ਨੇ। ਹੁਣ ਘੱਟੋ ਘੱਟ ਇੱਕ ਹਫ਼ਤੇ ਲਈ ਮੈਨੂੰ ਕਿਤੇ ਜਾਣ ਦੀ ਲੋੜ ਨਹੀਂ। ਸੁਨੀਤਾ ਬੋਲੀ, ਉਹ ਤਾਂ ਠੀਕ ਹੈ, ਪਰ ਤੁਹਾਡੇ ਪਿਤਾ ਜੀ ਕੀ ਕਹਿ ਰਹੇ ਸੀ? ਕੀ ਉਹ ਤੁਹਾਡੇ ਤੋਂ ਪੈਸੇ ਮੰਗ ਰਹੇ ਸੀ? ਬੱਲੂ ਬੋਲਿਆ ਕਿ ਨਹੀਂ ਨਹੀਂ, ਉਹ ਤਾਂ ਕਹਿ ਰਹੇ ਸੀ ਕਿ ਮੈਂ ਚੋਰੀ ਕਰਨਾ ਬੰਦ ਕਰ ਦੇਵਾਂ। ਉਹਨਾਂ ਦੇ ਅਨੁਸਾਰ ਹੁਣ ਇਹ ਸਾਰੇ ਪਾਪ ਨੇ। ਸੁਨੀਤਾ ਖਿੱਚ ਕੇ ਬੋਲੀ ਕਿ ਉਹਨਾਂ ਨੇ ਵੀ ਤਾਂ ਅਜੇ ਹੁਣੀ ਛੱਡਿਆ ਹੈ। ਉਹਨਾਂ ਨੇ ਤਦ ਤੱਕ ਇਹ ਕੰਮ ਕੀਤਾ ਜਦੋਂ ਤੱਕ ਉਹਨਾਂ ਤੋਂ ਹੋਇਆ। ਉਹਨਾਂ ਦੀ ਗੱਲ ਵੱਲ ਧਿਆਨ ਨਾ ਦਿਓ। ਚਲੋ ਇਹ ਦੱਸੋ ਕਿ ਤੁਸੀਂ ਬੱਚਿਆਂ ਲਈ ਕੁਝ ਲਿਆਏ ਜਾਂ ਖਾਲੀ ਹੱਥ ਹੀ ਆ ਗਏ ਹੋ?
ਬੱਲੂ ਬੋਲਿਆ, ਇਹ ਵੇਖ, ਇੱਕ ਜੋੜੀ ਕੱਪੜੇ ਤੇ ਮਠਿਆਈ ਦਾ ਡੱਬਾ ਵੀ ਲਿਆਂਦਾ ਹੈ, ਚੱਲ ਉਹਨਾਂ ਨੂੰ ਬੁਲਾ। ਸੋ ਬੱਲੂ ਉਹ ਦਿਨ ਆਪਣੇ ਪਰਿਵਾਰ ਨਾਲ ਬੜੀ ਖੁਸ਼ੀ ਨਾਲ ਬਿਤਾਉਂਦਾ ਹੈ। ਇੱਕ ਹਫ਼ਤਾ ਬੀਤਿਆ ਤੇ ਅੱਜ ਫੇਰ ਬੱਲੂ ਹਮੇਸ਼ਾ ਦੀ ਤਰ੍ਹਾਂ ਚੋਰੀ ਕਰਨ ਨਿਕਲ ਜਾਂਦਾ ਹੈ। ਉਹ ਰਾਸਤੇ ਵਿੱਚ ਸੋਚਦਾ ਹੈ ਕਿ ਅੱਜ ਮੈਨੂੰ ਕਿਸੇ ਹੋਰ ਰਾਸਤੇ ਤੋਂ ਜਾਣਾ ਚਾਹੀਦਾ ਹੈ। ਸੁਣਿਆ ਹੈ ਕਿ ਸੈਨਿਕ ਉੱਥੇ ਪਹਿਰਾ ਦੇਣ ਲੱਗ ਪਏ ਨੇ। ਅੱਜ ਬੱਲੂ ਨੂੰ ਇੱਕ ਨਵਾਂ ਵਿਆਹਿਆ ਜੋੜਾ ਤੇ ਉਹਨਾਂ ਦਾ ਪਿਤਾ ਉਸ ਰਾਸਤੇ ਤੋਂ ਆਉਂਦਾ ਵਿਖਾਈ ਦਿੰਦਾ ਹੈ। ਬੱਲੂ ਨੇ ਉਹਨਾਂ ਤਿੰਨਾਂ ਨੂੰ ਆਉਂਦੇ ਵੇਖਿਆ ਤੇ ਸੋਚਣ ਲੱਗਾ ਕਿ ਲੱਗਦਾ ਹੈ ਉਹਨਾਂ ਦਾ ਹੁਣੇ-ਹੁਣੇ ਵਿਆਹ ਹੋਇਆ ਹੈ, ਗਹਿਣੇ ਵੀ ਬਹੁਤ ਹੋਣਗੇ ਉਹਨਾਂ ਕੋਲ। ਜੇਕਰ ਮੈਂ ਅੱਜ ਇਹਨਾਂ ਨੂੰ ਲੁੱਟ ਲਵਾਂ ਤਾਂ ਕਈ ਦਿਨਾਂ ਤੱਕ ਆਰਾਮ ਕਰ ਸਕਦਾ ਹਾਂ। ਇਹ ਸੋਚਦੇ ਹੀ ਬੱਲੂ ਉਹਨਾਂ ਦੇ ਇੱਕਦਮ ਸਾਹਮਣੇ ਆਇਆ ਤੇ ਕਹਿਣ ਲੱਗਾ, ਚੁੱਪਚਾਪ ਗਹਿਣੇ ਤੇ ਪੈਸੇ ਮੈਨੂੰ ਦੇ ਦਿਓ, ਨਹੀਂ ਤਾਂ ਤੁਸੀਂ ਇੱਥੋਂ ਜਿੰਦਾ ਨਹੀਂ ਜਾ ਸਕਦੇ। ਗਿੜਗਿੜਾਉਂਦੇ ਹੋਏ ਉਹ ਬੋਲੇ ਕਿ ਦੋ ਦਿਨ ਪਹਿਲਾਂ ਹੀ ਉਹਨਾਂ ਦਾ ਵਿਆਹ ਹੋਇਆ ਹੈ, ਸਾਡੇ ਕੋਲ ਪੈਸੇ ਨੇ, ਉਹ ਲੈ ਲਵੋ, ਪਰ ਸਾਨੂੰ ਜਾਣ ਦਿਓ, ਅਸੀਂ ਇਸ ਬਾਰੇ ਕਿਸੇ ਨੂੰ ਨਹੀਂ ਦੱਸਾਂਗੇ। ਬੱਲੂ ਗੁੱਸੇ ਵਿੱਚ ਬੋਲਿਆ ਕਿ ਮੈਂ ਤੁਹਾਨੂੰ ਬੇਵਕੂਫ ਲੱਗਦਾ? ਤੁਹਾਨੂੰ ਕੀ ਲੱਗਦਾ ਕਿ ਮੈਂ ਕੋਈ ਛੋਟਾ-ਮੋਟਾ ਚੋਰ ਹਾਂ? ਮੈਨੂੰ ਪੈਸਿਆਂ ਦੇ ਨਾਲ-ਨਾਲ ਸਾਰੇ ਗਹਿਣੇ ਵੀ ਚਾਹੀਦੇ ਨੇ, ਨਹੀਂ ਤਾਂ ਤੁਹਾਨੂੰ ਪਤਾ ਹੈ ਕਿ ਰਾਸਤੇ ਵਿੱਚ ਕਿੰਨੇ ਲੋਕਾਂ ਨੇ ਆਪਣੀ ਜਾਨ ਗਵਾਈ ਹੈ। ਜੇਕਰ ਜਾਨ ਪਿਆਰੀ ਹੈ ਤਾਂ ਪੈਸੇ ਤੇ ਗਹਿਣੇ ਇੱਥੇ ਰੱਖ ਦਿਓ। ਬੱਲੂ ਉਹਨਾਂ ਨੂੰ ਡਰਾ ਕੇ ਉਹਨਾਂ ਤੋਂ ਸਾਰੇ ਪੈਸੇ, ਗਹਿਣੇ, ਇੱਥੋਂ ਤੱਕ ਕਿ ਉਸ ਦੀ ਪਤਨੀ ਦਾ ਮੰਗਲ ਸੂਤਰ ਵੀ ਲੁੱਟ ਲੈਂਦਾ ਹੈ। ਉਸ ਦੀ ਪਤਨੀ ਰੋਂਦੀ ਕੁਰਲਾਉਂਦੀ ਹੋਈ ਕਹਿੰਦੀ ਹੈ ਕਿ ਇਹ ਮੰਗਲ ਸੂਤਰ ਮੇਰੀ ਮਾਂ ਦੀ ਨਿਸ਼ਾਨੀ ਹੈ, ਇਸ ਵਿੱਚ ਮੇਰੀ ਮਾਂ ਦੀਆਂ ਯਾਦਾਂ ਨੇ, ਰੱਬ ਦੇ ਵਾਸਤੇ ਇਹ ਨਾ ਲਓ। ਬੱਲੂ ਹੰਕਾਰ ਵਿੱਚ ਬੋਲਿਆ ਕਿ ਜੇਕਰ ਰੱਬ ਦੇ ਵਾਸਤੇ ਇਹਨੂੰ ਛੱਡ ਦਿਆਂ ਤਾਂ ਸਾਡੇ ਵਰਗੇ ਲੁਟੇਰੇ ਕੀ ਕਰਨਗੇ? ਗੁੱਸੇ ਵਿੱਚ ਆ ਕੇ ਬੱਲੂ ਨੇ ਉਸਦੇ ਪਿਤਾ ਦੇ ਛੁਰੀ ਮਾਰ ਕੇ ਉਸ ਨੂੰ ਮਾਰ ਦਿੱਤਾ ਤੇ ਉਹਦੀ ਉੱਥੇ ਹੀ ਮੌਤ ਹੋ ਗਈ। ਉਹ ਡਰਦੇ ਮਾਰੇ ਸਾਰੀਆਂ ਚੀਜ਼ਾਂ ਕੱਢ ਕੇ ਬੱਲੂ ਨੂੰ ਦੇ ਦਿੰਦੇ ਨੇ ਤੇ ਉਸਦੇ ਪਿਤਾ ਦੇ ਸਰੀਰ ਨੂੰ ਲੈ ਕੇ ਉੱਥੋਂ ਚਲੇ ਜਾਂਦੇ ਨੇ। ਦਰਖਤ ਤੇ ਬੈਠਾ ਇੱਕ ਭੂਤ ਬੱਲੂ ਦੀਆਂ ਸਾਰੀਆਂ ਕਰਤੂਤਾਂ ਦੇਖ ਰਿਹਾ ਸੀ। ਉਹ ਬੱਲੂ ਦੇ ਕੋਲ ਆਇਆ ਤੇ ਕਹਿਣ ਲੱਗਾ, ਬੱਲੂ, ਲੱਗਦਾ ਹੈ ਕਿ ਅੱਜ ਦਾ ਦਿਨ ਤੇਰੇ ਲਈ ਚੰਗਾ ਹੈ। ਪੈਸੇ ਤੇ ਜੇਵਰ ਦੇ ਨਾਲ-ਨਾਲ ਗਲੇ ਦਾ ਹਾਰ ਵੀ ਤੈਨੂੰ ਮਿਲ ਗਿਆ, ਪਰ ਇਹ ਸਭ ਪਾਉਣ ਲਈ ਤੂੰ ਇੱਕ ਜਾਨ ਲੈ ਲਈ ਹੈ। ਬੱਲੂ ਘਬਰਾਇਆ ਤੇ ਕਹਿਣ ਲੱਗਾ ਕਿ ਤੂੰ ਕੌਣ ਹੈ? ਮੈਂ ਕਿਸੇ ਭੂਤ ਤੋਂ ਡਰਦਾ ਨਹੀਂ ਹਾਂ। ਭੂਤ ਬੋਲਿਆ ਕਿ ਮੈਂ ਡਰਾਉਣ ਵਾਲਾ ਭੂਤ ਨਹੀਂ ਹਾਂ, ਮੈਂ ਇੱਕ ਬੁੱਧੀਮਾਨ ਭੂਤ ਹਾਂ।
ਮੈਨੂੰ ਦੱਸ, ਤੂੰ ਰਾਹਗੀਰਾਂ ਨੂੰ ਇਸ ਤਰ੍ਹਾਂ ਲੁੱਟਦਾ ਕਿਉਂ ਹੈ? ਬੱਲੂ ਬੋਲਿਆ, ਮੈਂ ਚਾਹੁੰਦਾ ਹਾਂ ਕਿ ਮੇਰੀ ਪਤਨੀ ਤੇ ਬੱਚੇ ਆਰਾਮ ਨਾਲ ਰਹਿਣ, ਜਿਸ ਨਾਲ ਸਾਨੂੰ ਪੈਸੇ ਦੀ ਮੁਸ਼ਕਲ ਨਾ ਹੋਵੇ। ਭੂਤ ਬੋਲਿਆ, ਅੱਛਾ, ਤੂੰ ਆਪਣੀ ਪਤਨੀ ਤੇ ਬੱਚਿਆਂ ਦੀ ਖੁਸ਼ੀ ਲਈ ਕਿਸੇ ਭਲੇ ਆਦਮੀ ਦੀ ਜਾਨ ਲੈ ਲਈ। ਕੀ ਤੂੰ ਉਹਨਾਂ ਨੂੰ ਇੰਨਾ ਪਿਆਰ ਕਰਦਾ ਹੈ? ਬੱਲੂ ਬੋਲਿਆ, ਹਾਂ ਬਿਲਕੁਲ, ਮੈਂ ਜੋ ਵੀ ਕਰਦਾ ਉਹਨਾਂ ਲਈ ਹੀ ਕਰਦਾ। ਮੇਰੀ ਪਤਨੀ ਕਈ ਦਿਨਾਂ ਤੋਂ ਹੀਰਿਆਂ ਦਾ ਹਾਰ ਮੰਗ ਰਹੀ ਸੀ। ਅੱਜ ਹਾਰ ਨੂੰ ਦੇਖ ਕੇ ਉਸ ਦਾ ਚਿਹਰਾ ਖੁਸ਼ੀ ਨਾਲ ਖਿੜ ਜਾਵੇਗਾ। ਤਾਂ ਭੂਤ ਬੋਲਿਆ, ਪਰ ਉਹਨਾਂ ਨੂੰ ਖੁਸ਼ ਕਰਨ ਲਈ ਤੈਨੂੰ ਇੰਨੇ ਪਾਪ ਕਰਨੇ ਪੈਂਦੇ ਨੇ। ਪਾਪ ਕਰਨ ਦੇ ਬਾਅਦ ਤੈਨੂੰ ਇਹ ਭੁਗਤਣਾ ਵੀ ਪਵੇਗਾ। ਹਰ ਪਾਪ ਦੀ ਸਜ਼ਾ ਹੁੰਦੀ ਹੈ। ਬੱਲੂ ਹੰਕਾਰ ਵਿੱਚ ਬੋਲਿਆ ਕਿ ਇਹ ਸਾਰੀਆਂ ਤਾਂ ਫਾਲਤੂ ਗੱਲਾਂ ਨੇ, ਪਾਪ ਜਾਂ ਪੁੰਨ ਕੁਝ ਨਹੀਂ ਹੁੰਦਾ। ਅੱਜ ਜੋ ਮਿਲਿਆ ਹੈ ਬਸ ਉਹ ਮੇਰਾ ਹੈ, ਕੱਲ ਕਿਸੇ ਹੋਰ ਦਾ ਹੋਵੇਗਾ। ਤਾਂ ਭੂਤ ਬੋਲਿਆ ਕਿ ਮੈਂ ਵੀ ਅਜਿਹਾ ਹੀ ਸੋਚਦਾ ਸੀ। ਪਿਛਲੇ ਜਨਮ ਵਿੱਚ ਤੇਰੇ ਵਰਗਾ ਹੀ ਵੱਡਾ ਡਾਕੂ ਸੀ। ਮੈਂ ਪਾਪ ਤੋਂ ਡਰਦਾ ਨਹੀਂ ਸੀ, ਪਰ ਹੁਣ ਵੇਖ ਲਾ ਕੀ ਹਾਲ ਹੋ ਗਿਆ ਹੈ ਮੇਰਾ। ਇਸ ਹਾਲਤ ਤੋਂ ਮੈਨੂੰ ਹਜ਼ਾਰਾਂ ਸਾਲ ਤੱਕ ਮੁਕਤੀ ਨਹੀਂ ਮਿਲਣੀ। ਤੂੰ ਵੀ ਇਹ ਪਾਪ ਕਰਨਾ ਬੰਦ ਕਰ ਦੇ। ਮੈਂ ਇਸ ਨੂੰ ਅਨੁਭਵ ਕੀਤਾ ਹੈ, ਇਸ ਲਈ ਹੀ ਕਹਿ ਰਿਹਾ ਹਾਂ। ਮੇਰਾ ਇਹ ਹਾਲ ਇਸ ਦਾ ਸਬੂਤ ਹੈ। ਹੁਣ ਸੁਧਰ ਜਾ। ਬੱਲੂ ਬੋਲਿਆ ਕਿ ਜੇਕਰ ਮੈਂ ਕੱਲ ਤੋਂ ਇਹ ਕੰਮ ਬੰਦ ਕਰ ਦਿਆਂ ਤਾਂ ਆਪਣੀ ਪਤਨੀ ਤੇ ਬੱਚਿਆਂ ਨੂੰ ਆਰਾਮ ਨਹੀਂ ਦੇ ਪਾਵਾਂਗਾ, ਤੇ ਜੇ ਮੈਂ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਨੇ ਤਾਂ ਮੈਨੂੰ ਚੋਰੀ ਦੇ ਇਲਾਵਾ ਕੁਝ ਨਹੀਂ ਆਉਂਦਾ। ਭੂਤ ਬੋਲਿਆ ਕਿ ਮਤਲਬ ਤੂੰ ਆਪਣੀ ਪਤਨੀ ਤੇ ਬੱਚਿਆਂ ਦੀ ਖੁਸ਼ੀ ਲਈ ਇਹ ਸਾਰੇ ਪਾਪ ਕਰ ਰਿਹਾ ਹੈ। ਪਰ ਹੁਣ ਇੱਕ ਕੰਮ ਕਰ, ਤੂੰ ਪਹਿਲਾਂ ਵੀ ਬਹੁਤ ਪਾਪ ਕਰ ਚੁੱਕਿਆ ਹੈ। ਪੈਸੇ ਤੇ ਗਹਿਣਿਆਂ ਦੇ ਨਾਲ ਨਾਲ ਆਪਣੇ ਪਾਪਾਂ ਨੂੰ ਵੀ ਉਹਨਾਂ ਦੇ ਨਾਲ ਵੰਡ ਕੇ ਦੇਖ, ਫਿਰ ਉਹ ਤੇਰੇ ਪਾਪ ਨੂੰ ਸਵੀਕਾਰ ਨਹੀਂ ਕਰਨਗੇ। ਜੇ ਤੂੰ ਚਾਹੇ ਤਾਂ ਇੱਕ ਵਾਰ ਉਹਨਾਂ ਤੋਂ ਪੁੱਛ ਕੇ ਦੇਖ। ਬੱਲੂ ਬੜੇ ਮਾਣ ਨਾਲ ਬੋਲਿਆ ਕਿ ਮੈਨੂੰ ਆਪਣੇ ਪਰਿਵਾਰ ਨੂੰ ਪੁੱਛਣ ਦੀ ਲੋੜ ਨਹੀਂ ਹੈ, ਉਹ ਮੇਰੇ ਲਈ ਕੁਝ ਵੀ ਕਰਨਗੇ। ਜੇਕਰ ਪਾਪ ਨੂੰ ਸਵੀਕਾਰ ਕਰਨ ਦੀ ਗੱਲ ਕਰ ਰਹੇ ਹੋ ਤਾਂ ਉਹ ਜ਼ਰੂਰ ਸਵੀਕਾਰ ਕਰਨਗੇ। ਮੈਂ ਹੁਣੇ ਹੀ ਜਾ ਕੇ ਉਹਨਾਂ ਤੋਂ ਪੁੱਛਦਾ ਹਾਂ। ਬੱਲੂ ਘਰ ਵਾਲਿਆਂ ਤੋਂ ਉਸ ਭੂਤ ਦੇ ਕਹੇ ਅਨੁਸਾਰ ਆਪਣਾ ਪਾਪ ਸਾਂਝਾ ਕਰਨ ਬਾਰੇ ਪੁੱਛਣ ਜਾਂਦਾ ਹੈ। ਉਹ ਪਹਿਲਾਂ ਆਪਣੀ ਪਤਨੀ ਤੋਂ ਪੁੱਛਦਾ ਹੈ। ਉਸ ਨੂੰ ਹਾਰ ਦਿੰਦੇ ਹੋਏ ਕਹਿੰਦਾ ਹੈ ਕਿ ਇਹ ਲੈ ਭਾਗਵਾਨੇ, ਤੇਰੇ ਲਈ ਹਾਰ ਲਿਆਂਦਾ ਹੈ ਤੇ ਇਸ ਵਿੱਚ ਕੁਝ ਪੈਸੇ ਵੀ ਨੇ। ਹੁਣ ਆਪਾਂ ਨੂੰ ਕਈ ਮਹੀਨਿਆਂ ਤੱਕ ਚੋਰੀ ਕਰਨ ਦੀ ਲੋੜ ਨਹੀਂ ਹੈ। ਪਤਨੀ ਬੋਲੀ, ਬਹੁਤ ਵਧੀਆ, ਮੈਂ ਹਮੇਸ਼ਾ ਇਹ ਹਾਰ ਚਾਹੁੰਦੀ ਸੀ। ਮੈਂ ਜੋ ਕੁਝ ਵੀ ਮੰਗਦੀ ਹਾਂ ਤੁਸੀਂ ਉਸ ਨੂੰ ਬਿਨਾਂ ਇਨਕਾਰ ਕੀਤੇ ਲਿਆਉਂਦੇ ਹੋ, ਇਸ ਲਈ ਮੈਂ ਤੁਹਾਨੂੰ ਬਹੁਤ ਪਸੰਦ ਕਰਦੀ ਹਾਂ। ਤਾਂ ਫਿਰ ਬੱਲੂ ਬੋਲਿਆ, ਸੁਨੀਤਾ, ਮੈਂ ਇਹ ਸਾਰਾ ਕੁਝ ਤੁਹਾਡੇ ਲਈ ਹੀ ਕਰਦਾ ਹਾਂ। ਹੁਣ ਤੈਨੂੰ ਇੱਕ ਕੰਮ ਕਰਨਾ ਹੋਵੇਗਾ। ਪਤਨੀ ਬੋਲੀ, ਮੈਂ ਤੁਹਾਡੇ ਲਈ ਕੁਝ ਵੀ ਕਰਾਂਗੀ, ਅੱਜ ਮੈਂ ਬਹੁਤ ਖੁਸ਼ ਹਾਂ, ਬੋਲੋ ਕੀ ਕਰਨਾ ਹੈ? ਤਾਂ ਬੱਲੂ ਬੋਲਿਆ ਕਿ ਇਹ ਸਾਰਾ ਕੁਝ ਤੁਹਾਡੇ ਲਈ ਲਿਆਉਣ ਲਈ ਮੈਨੂੰ ਬਹੁਤ ਪਾਪ ਕਰਨੇ ਪੈਂਦੇ ਨੇ। ਇੱਥੋਂ ਤੱਕ ਕਿ ਅੱਜ ਮੈਂ ਇੱਕ ਆਦਮੀ ਦੀ ਜਾਨ ਲੈ ਲਈ ਹੈ, ਫੇਰ ਜਾ ਕੇ ਤੇਰੇ ਲਈ ਹਾਰ ਲਿਆ ਸਕਿਆ ਹਾਂ। ਮੈਂ ਬੜੇ ਪਾਪ ਕੀਤੇ ਨੇ, ਤਾਂ ਕੀ ਹੁਣ ਮੇਰੇ ਇਹਨਾਂ ਪਾਪਾਂ ਨੂੰ ਤੂੰ ਸਾਂਝਾ ਕਰੇਂਗੀ? ਸੁਨੀਤਾ ਘਬਰਾਉਂਦੇ ਹੋਏ ਬੋਲੀ, ਇਹ ਤੁਸੀਂ ਕੀ ਕਹਿ ਰਹੇ ਹੋ? ਅਸੀਂ ਜੋ ਕੁਝ ਵੀ ਮੰਗਦੇ ਹਾਂ ਉਸ ਨੂੰ ਲਿਆਉਣਾ ਤੁਹਾਡੀ ਜ਼ਿੰਮੇਵਾਰੀ ਹੈ। ਮੈਨੂੰ ਪਰਵਾਹ ਨਹੀਂ ਹੈ ਕਿ ਤੁਸੀਂ ਇਸ ਨੂੰ ਚੋਰੀ ਕੀਤਾ ਹੈ ਜਾਂ ਸਖਤ ਮਿਹਨਤ ਕੀਤੀ ਹੈ। ਸਾਰੇ ਪਾਪ ਤੁਸੀਂ ਕੀਤੇ ਨੇ ਤੇ ਉਹਨਾਂ ਵਿੱਚੋਂ ਅੱਧਾ ਪਾਪ ਹੁਣ ਮੇਰੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ? ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਮੈਨੂੰ ਪਾਪ ਨਹੀਂ ਚਾਹੀਦੇ, ਮੈਂ ਨਰਕ ਵਿੱਚ ਨਹੀਂ ਜਾਵਾਂਗੀ। ਇੰਨੇ ਵਿੱਚ ਬੱਲੂ ਦਾ ਬੱਚਾ ਉੱਥੇ ਆ ਕੇ ਪੁੱਛਦਾ ਹੈ ਕਿ ਕੀ ਗੱਲ ਹੈ ਮਾਂ, ਪਾਪ ਕੀ ਹੁੰਦਾ ਹੈ? ਤਾਂ ਮਾਂ ਕਹਿੰਦੀ ਹੈ ਕਿ ਪਾਪ ਦਾ ਮਤਲਬ ਹੈ ਤੁਹਾਡੇ ਪਿਤਾ ਦੀ ਚੋਰੀ ਤੇ ਡਕੈਤੀ ਤੇ ਦੂਜੇ ਲੋਕਾਂ ਦੀ ਮਿਹਨਤ ਦੀ ਕਮਾਈ ਲੈਣਾ। ਅਸੀਂ ਡਕੈਤੀ ਨੂੰ ਪਾਪ ਕਹਿੰਦੇ ਹਾਂ। ਜੇ ਤੁਸੀਂ ਇਹ ਪਾਪ ਕਰੋਗੇ ਤਾਂ ਨਰਕ ਵਿੱਚ ਜਾਓਗੇ। ਨਰਕ ਵਿੱਚ ਬਹੁਤ ਕਠੋਰ ਸਜ਼ਾ ਮਿਲਦੀ ਹੈ। ਬੱਚਾ ਬੋਲਿਆ ਕਿ ਕੀ ਮੇਰੇ ਪਿਤਾ ਨੂੰ ਪਾਪਾਂ ਦੀ ਸਜ਼ਾ ਨਰਕ ਵਿੱਚ ਮਿਲੇਗੀ? ਮਾਂ ਬੋਲੀ, ਹਾਂ ਬੇਟਾ, ਇਸ ਦੀ ਸਜ਼ਾ ਮਿਲੇਗੀ। ਕੀ ਤੁਸੀਂ ਆਪਣੇ ਪਿਤਾ ਦੇ ਕੁਝ ਪਾਪਾਂ ਨੂੰ ਵੰਡੋਗੇ? ਬੇਟਾ ਬੋਲਿਆ, ਨਹੀਂ ਨਹੀਂ ਮਾਂ, ਮੈਂ ਨਰਕ ਵਿੱਚ ਸਜ਼ਾ ਨਹੀਂ ਪਾਉਣੀ, ਮੈਨੂੰ ਇਹ ਪਾਪ ਨਹੀਂ ਚਾਹੀਦੇ। ਪਤਨੀ ਬੋਲੀ, ਦੇਖਿਆ ਤੁਸੀਂ, ਨਾ ਸਿਰਫ ਮੈਂ, ਮੇਰੇ ਪੇਟ ਤੋਂ ਪੈਦਾ ਹੋਇਆ ਬੱਚਾ ਵੀ ਤੁਹਾਡੇ ਪਾਪਾਂ ਨੂੰ ਸਾਂਝਾ ਕਰਨ ਲਈ ਤਿਆਰ ਨਹੀਂ ਹੈ। ਤੁਸੀਂ ਜੋ ਪਾਪ ਕੀਤੇ ਨੇ ਉਹ ਸਿਰਫ ਤੁਹਾਡੇ ਹੀ ਹੋਣਗੇ, ਕੋਈ ਵੀ ਉਸ ਪਾਪ ਨੂੰ ਸਾਂਝਾ ਨਹੀਂ ਕਰੇਗਾ। ਤੁਹਾਨੂੰ ਕੀ ਲੱਗਦਾ ਹੈ ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਕੋਈ ਚੰਗਾ ਕੰਮ ਕਰੋ? ਇਹ ਸੁਣ ਕੇ ਬੱਲੂ ਤੁਰੰਤ ਉਸ ਭੂਤ ਦੇ ਕੋਲ ਵਾਪਸ ਚਲਾ ਜਾਂਦਾ ਹੈ। ਭੂਤ ਬੋਲਦਾ ਹੈ ਕਿ ਕੀ ਗੱਲ ਬੱਲੂ, ਬਹੁਤ ਜਲਦੀ ਵਾਪਸ ਆ ਗਿਆ? ਕੀ ਆਪਣੇ ਸਾਰੇ ਪਾਪਾਂ ਦਾ ਉਹਨਾਂ ਨੂੰ ਹਿੱਸੇਦਾਰ ਬਣਾ ਦਿੱਤਾ? ਬੱਲੂ ਬੋਲਿਆ, ਮੈਂ ਤੇਰੀ ਗੱਲ ਸਮਝ ਗਿਆ ਹਾਂ। ਉਹ ਮੇਰੇ ਪਾਪਾਂ ਨੂੰ ਸਾਂਝਾ ਕਰਨ ਲਈ ਤਿਆਰ ਨਹੀਂ। ਉਹ ਤਾਂ ਕਹਿ ਰਹੇ ਨੇ ਕਿ ਇਹ ਸਾਰੀ ਜ਼ਿੰਮੇਵਾਰੀ ਮੇਰੀ ਹੈ। ਭੂਤ ਬੋਲਿਆ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਪਾਪਾਂ ਨੂੰ ਸਾਂਝਾ ਕਰਨ ਲਈ ਕੋਈ ਤਿਆਰ ਨਹੀਂ ਹੁੰਦਾ। ਬੱਲੂ ਉਦਾਸ ਹੋ ਕੇ ਬੋਲਿਆ ਕਿ ਪਰ ਇਹਨਾਂ ਪਾਪਾਂ ਤੋਂ ਮੈਨੂੰ ਕਦੇ ਮੁਕਤੀ ਨਹੀਂ ਮਿਲ ਸਕੇਗੀ, ਹੁਣ ਤੂੰ ਹੀ ਕੋਈ ਰਾਸਤਾ ਦੱਸ। ਭੂਤ ਬੋਲਿਆ ਕਿ ਤੈਨੂੰ ਇਹ ਸਾਰੇ ਕੰਮ ਛੱਡਣੇ ਪੈਣਗੇ। ਤੇਰੇ ਕੋਲ ਜੋ ਵੀ ਹੈ ਉਹਨਾਂ ਨਾਲ ਚੰਗੇ ਕੰਮ ਕਰਨ ਦੀ ਕੋਸ਼ਿਸ਼ ਕਰ, ਹੌਲੀ-ਹੌਲੀ ਤੇਰੇ ਪਾਪ ਘਟਦੇ ਚਲੇ ਜਾਣਗੇ। ਉਸ ਦਿਨ ਤੋਂ ਬਾਅਦ ਬੱਲੂ ਨੂੰ ਇਹ ਸੱਚਾਈ ਦਾ ਅਹਿਸਾਸ ਹੋਇਆ ਕਿ ਜਿਸ ਨੇ ਪਾਪ ਕੀਤੇ ਨੇ ਉਸ ਨੂੰ ਹੀ ਭੁਗਤਣਾ ਪਵੇਗਾ, ਤੇ ਉਹ ਆਪਣਾ ਬਾਕੀ ਦਾ ਜੀਵਨ ਚੰਗੇ ਕੰਮਾਂ ਵਿੱਚ ਬਿਤਾਉਣ ਲੱਗਾ।
ਇਸ ਸੱਚਾਈ ਦਾ ਸਾਹਮਣਾ ਕਰਕੇ ਬੱਲੂ ਨੇ ਆਪਣਾ ਜੀਵਨ ਬਦਲਣ ਦਾ ਫੈਸਲਾ ਕੀਤਾ ਤੇ ਪਾਪਾਂ ਦੀ ਜਗ੍ਹਾ ਚੰਗੇ ਕੰਮਾਂ ਨੂੰ ਆਪਣਾ ਰਸਤਾ ਬਣਾਇਆ। ਦੋਸਤੋ, ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਸੱਚੀ ਖੁਸ਼ੀ ਅਤੇ ਸ਼ਾਂਤੀ ਸਾਨੂੰ ਸਿਰਫ ਚੰਗੇ ਕੰਮਾਂ ਤੋਂ ਹੀ ਪ੍ਰਾਪਤ ਹੋ ਸਕਦੀ ਹੈ। ਭੈੜੇ ਕੰਮ ਕਰਨ ਵਾਲਾ ਇਨਸਾਨ ਦੂਜਿਆਂ ਦਾ ਨੁਕਸਾਨ ਤਾਂ ਕਰਦਾ ਹੀ ਹੈ, ਪਰ ਜ਼ਿੰਦਗੀ ਦੇ ਕਿਸੇ ਨਾ ਕਿਸੇ ਮੋੜ ਤੇ ਆ ਕੇ ਉਹ ਖੁਦ ਵੀ ਇਸ ਕਰਮ ਤੋਂ ਬਚ ਨਹੀਂ ਪਾਉਂਦਾ ਤੇ ਆਪਣੇ ਕਰਮਾਂ ਦੀ ਸਜ਼ਾ ਭੁਗਤਦਾ ਹੈ। ਆਓ ਅਸੀਂ ਸਾਰੇ ਵੀ ਚੰਗੇ ਕਰਮ ਕਰਕੇ ਆਪਣੇ ਬਾਕੀ ਰਹਿੰਦੇ ਜੀਵਨ ਨੂੰ ਸਫਲ ਬਣਾਈਏ। ਧੰਨਵਾਦ।